ਇਹ ਸੰਬੰਧਾਂ ਦੇ ਚਲਦਿਆਂ ਆਸ਼ਕ ਲੜਕੇ ਦਾ ਕੀਤਾ ਕਤਲ ਆਸ਼ਕ ਲੜਕੇ ਤੇ ਲੜਕੀ ਨਾਲ ਨਜਾਇਜ਼ ਮਨਸੀਅਤ ਆਪਸ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਸੀ ਇਹ ਗੱਲ ਤੇ ਚਲਦਿਆਂ ਲੜਕੀ ਦੇ ਪਰਿਵਾਰ ਪਾਲਿਆਂ ਨੇ ਲੜਕੇ ਨੂੰ ਘਰ ਬੁਲਾਇਆ ਅਤੇ ਉਸ ਦਾ ਕਤਲ ਕਰ ਦਿੱਤਾ ਅਜਿਹਾ ਕੱਲ ਸਾਡੇ ਕੋਲ ਥਾਣਾ ਸਿਟੀ ਫਾਇਲਕਾ ਵਿਖੇ ਫਰੀਦਕੋੜ ਮੈਡੀਕਲ ਹਸਪਤਾਲ ਤੋਂ ਤਲਾਹ ਆਏ ਸੀ ਉਹ ਤਲਾਹ ਦੇ ਅਸੀਂ ਵੈਰੀਫਾਈ ਕਰਕੇ ਉਹ ਲੜਕੇ ਦੇ ਜਿਹੜਾ ਮਰਿਆ ਉਹਦੇ ਰਿਵਾਸ ਸਾਡੇ ਕੋਲ ਸਿਟੀ ਥਾਣਾ ਫਾਇਲਕਾ ਆਏ ਸੀ ਉਹਨਾਂ ਦਾ ਅਸੀਂ ਬਿਆਨ ਲਿਖਿਆ ਖਾਨਾਸ਼ੀ ਵੀ ਫਾਇਲ ਕਰੇਗਾ 302 148 149 IPC ਦਾ ਮਕਦਮਾ ਦਰਜ ਕੀਤਾ ਉਹਦੇ ਵਿੱਚ ਹੈਗਾ ਜਿਹੜਾ ਮਰਨੋ ਵਾਲਾ ਜਿਹਨਾਂ ਮਾਰਿਆ ਉਹਨਾਂ ਦੀ ਲੜਕੀ ਨਾਲ ਨਜ਼ਾਇਜ਼ ਸੰਬੰਧ ਸੀ ਇਸੇ ਰੰਜਿਸ ਕਰਕੇ ਉਹਨਾਂ ਨੇ ਘਰੇ ਬੁਲਾ ਕੇ ਸੱਟਾ ਮਾਰ ਕੇ ਉਹ ਸੱਟਾ ਕਾਫੀ ਮਾਰੀਆਂ ਉਸ ਤੋਂ ਬਾਅਦ ਇਹਨਾਂ ਨੇ ਸੱਟਾ ਮਾਰੀਆਂ ਕੌਣ ਪੜਾ ਲੱਗੇ ਮਰ ਜੇ ਉਹਨੂੰ ਸੇਲ ਹਸਪਤਲ ਲੈ ਗਏ ਸੀ ਉੱਥੇ ਜਾ ਕੇ ਦਾਖਾ ਕਰਾਤਾ ਉੱਥੇ ਉਹਦਾ ਨਾਮ ਪੂਰਾ ਐਡਰੈਸ ਦੱਸਿਆ ਨਾ ਹੀ ਆਪਦਾ ਨਾਮ ਪੂਰਾ ਐਡਰੈਸ ਦੱਸਿਆ ਸੀ ਐਕਚੁਅਲੀ ਲੈ ਕੇ ਗਏ ਸੀ ਪਰ ਇਹਨਾਂ ਨੇ ਉੱਥੇ ਇੱਕ ਫੋਨ ਨੰਬਰ ਦਿੱਤਾ ਤੇ ਬਾਕੀ ਪੂਰਾ ਐਡਰੈਸ ਨਹੀਂ ਦਿੱਤਾ ਉਸ ਫੋਨ ਨੰ ਨੰਬਰ ਕਢਾਇਆ ਵੈਰੀਫਾਈ ਕੀਤਾ ਤਾਂ ਉਹਦੇ ਚ ਇਹਨਾਂ ਦਾ ਐਡਰੈਸ ਟਰੇਸ ਹੋ ਗਿਆ ਬਾਕੀ ਜਦੋਂ ਉਹਦੀ ਉਹਨਾਂ ਉਥੋਂ ਫੋਟੋ ਸੈਂਡ ਕੀਤੀ ਆ ਉਸ ਹਸਪਤਾਲ ਉਥੋਂ ਗ੍ਰੀਤ ਕੋਟੋਂ ਬੰਦਾ ਦਾਖਲ ਹੋ ਦੀ ਫੋਟੋ ਸੀ ਡੈਟੀਫਿਕੇਸ਼ਨ ਕਰਾਈਦੇ ਉਹਨਾਂ ਨੇ ਕਿ ਸਾਡਾ ਵਾਰਸਾਗਾ ਜਿਹਨਾਂ ਬੰਦਾ ਮਰਿਆ ਸੀ ਉਹਨਾਂ ਕਹਿੰਦੇ ਸਾਡਾ ਬੰਦਾ ਹੈਗਾ ਉਹਨਾਂ ਦੇ ਫਿਰੋ ਬਿਆਲ ਲਿਖ ਕੇ ਤੇ ਅਸੀਂ ਜੋ ਨਾ ਬਿਆਲ ਕਰ ਉਹ ਪੰਜਾਂ ਨੇ 302 ਦਾ ਮਕਦਮਾ ਦਰਜ ਕੀਤਾ ਹੈ ਅ ਸਰ ਕਿਵੇਂ ਇਹਨ ਘਰੋਂ ਕਿਵੇਂ ਲੈ ਸੱਡਿਆ ਗਿਆ ਕਿਵੇਂ ਬੁਲਾਇਆ ਗਿਆ ਕਿੱਥੋਂ ਦੀ ਵਾਪਸ ਬਕੋ ਦੋਸ਼ੀ ਦੋਸ਼ੀ ਫੜੇ ਜਾਣ ਉਸ ਤੋਂ ਪਤਾ ਲੱਗੇਗਾ ਵੀ ਉਸ ਕਿਸ ਤਰੀਕੇ ਨਾਲ ਘਰੋਂ ਬੁਲਾਇਆ ਜੋ ਮਤਲਬ ਮੁਢਲੇ ਤੌਰ ਤੇ ਪਤਾ ਲੱਗਾ ਜੇ ਮਤਲਬ ਇਹਨਾਂ ਨੂੰ ਘਰੇ ਬੁਲਾ ਕੇ ਤੇ ਘਰੇ ਬੁਲਾ ਕੇ ਸੱਟਾ ਮਾਰ ਕੇ ਤੇ ਉਹਨੂੰ ਮਾਰਿਆ ਤਾਂ ਉਹਦੇ ਵਿੱਚ ਜੇ ਕੋਈ ਸੀਸੀ ਜੋ ਮਤਲਬ ਅਸੀਂ ਮਤਲਬ ਤਸਵੀਰ ਸਾਡੀ ਪ੍ਰਾਪਤ ਹੁੰਦੀ ਹੈ ਅਸੀਂ ਸ਼ੋਅ ਨਹੀਂ ਕਰ ਸਕਦੇ ਉਹਦੇ ਵਿੱਚ ਉਹਨੂੰ ਦਾਖਲ ਕਰਾਉ ਕੁੜੇ ਜੇ ਮਿਲੀਆਂ ਬਾਕੀ ਬੰਦੇ ਜੀ ਆਇਡੈਂਟੀਫਿਕੇਸ਼ਨ ਹੋ ਗਈ ਬਾਈ ਨੇਮ ਪਰਚਾ ਦਰਜੀਆ ਗ੍ਰਿਫਤਾਰੀ ਹੋਈ ਹੈ ਜੀ ਕਿਸੇ ਵੀ ਕੋਈ ਗ੍ਰਿਫਤਾਰੀ ਕੋਈ ਨਹੀਂ ਰੇਡ ਕੀਤੇ ਜਾ ਰਹੇ ਜਲਦੀ ਗ੍ਰਿਫਤਾਰ ਕਰ ਲਾਂਗੇ ਸਿਬ ਕਰੀਬ ਜੋ ਪਤਾ ਲੱਗਾ 5-6 ਮਹੀਨੇ ਤੋਂ ਰਿਲੇਸ਼ਨ ਸੀ ਮਤਲਬ ਇਹਨਾਂ ਦਾ ਕਰੇ ਹੋਣ ਜਾਂ ਸੀ ਮੈਂ ਥੋੜਾ ਜਿਹਾ ਇਹਨਾਂ ਦੇ ਆਪੇ ਚ ਪਰਿਵਾਰਕ ਨਿੱਜੀ ਰਿਸ਼ਤੇਦਾਰੀ ਵੀ ਹੈ ਦੋਨਾਂ ਦਿਰਾਂ ਦੇ ਐਕਚੁਅਲੀ ਜਿਹੜੀ ਲੜਕੀ ਹੈ ਜਨਾਬ ਬੰਦਾ ਮਾਰਿਆ ਉਹਨਾਂ ਦਾ ਪਰਿਵਾਰ ਦਾ ਵੀ ਕੋਈ ਇਹਨਾਂ ਚੰਗਾ ਰੈਪਿਊਟੇਸ਼ਨ ਨਹੀਂ ਹੈਗਾ ਤੇ ਮਤਲਬ ਵੀ ਇਹਨਾਂ ਦਾ ਕਰੇ ਲੜਕਾ ਵੀ ਹੁੰਦਾ ਜਾਂਦਾ ਸੀ ਇਸੇ ਰਜਿਸਟਰ ਆ ਕੇ ਮਤਲ ਮੁੰਡਾ ਮੁੰਡਾ ਮਰਿਆ ਉਹ ਕਰੀਬ 18 ਸਾਲ ਦੀ ਉਮਰ ਦਾ ਸੀ ਕਿ ਲੀਵਰ ਦੇ ਕੰਮ ਕਰਦੇ ਸੀ ਉਹਦੇ ਨਾਮ ਰਾਜਨ ਹੈਗਾ ਉਹਦੇ ਪਿਤਾ ਦਾ ਨਾਮ ਅਰਜਿੰਦਰ ਸਿੰਘ ਹੈਗਾ